ਮੇਰਾ ਨਾਮ ਸਤਨਾਮ ਦਾਊ ਹੈ ਜੀ। ਸੰਸਥਾ ਹੈਗੀ ਹੈ ਪੰਜਾਬ ਅਗੇਂਸਟ ਕਰਪਸ਼ਨ ਤੇ ਸੰਸਥਾ ਹੈਗੀ ਹੈ ਪੰਜਾਬ ਏਜੰਡਾ ਫੋਰਮ। ਕੁਝ ਕਿਸਾਨ ਜਥੇਬੰਦੀਆਂ, ਕੁਝ ਕਮਿਊਨਿਸਟ ਪਾਰਟੀ ਦੇ ਮੈਂਬਰ ਸਾਡੇ ਨਾਲ ਹੈਗੇ ਆ। ਅੱਜ ਅਸੀਂ ਜਿਹੜਾ ਪ੍ਰੋਟੈਸਟ ਕਰ ਰਹੇ ਹਾਂ ਚੰਡੀਗੜ੍ਹ ਪੁਲਿਸ ਦੇ ਖਿਲਾਫ ਤੇ ਐਸਐਸਪੀ ਚੰਡੀਗੜ੍ਹ ਦੇ ਖਿਲਾਫ, ਉਹ ਇਹ ਹੈ ਕਿ ਜੇ ਪੱਤਰਕਾਰ ਭਾਈਚਾਰੇ ਨੇ ਪਬਲਿਕ ਦੇ ਇੰਟਰਸਟ ਦੇ ਮੁੱਦੇ ਚੁੱਕਣੇ ਆ ਤਾਂ ਪੱਤਰਕਾਰਾਂ ਦੇ ਉੱਤੇ ਹਮਲੇ ਹੋਣ ਲੱਗ ਜਾਂਦੇ, ਚੰਡੀਗੜ੍ਹ ਪੁਲਿਸ ਗੁੰਡਿਆਂ ਨਾਲ ਜਿਹੜੀ ਹੈ ਮਿਲੀ ਭੁਗਤ ਕਰਦੀ ਹੈ। ਜਿਹੜਾ ਤਾਜ਼ਾ ਮਾਮਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਭਵਨ ਹੈ ਸੈਕਟਰ 28 ਦੇ ਵਿੱਚ, ਉੱਥੇ ਕੁਝ ਬੱਚੇ ਜਿਹੜੇ ਆ ਪੰਜਾਬ ਦੇ, ਉਹ ਪੱਤਰਕਾਰੀ ਦਾ ਕੋਰਸ ਕਰ ਰਹੇ ਆ, ਟ੍ਰੇਨਿੰਗ ਲੈ ਰਹੇ ਆ। ਉਹਨਾਂ ਤੇ ਹਮਲਾ ਹੋ ਗਿਆ, ਉਹਨਾਂ ਨੂੰ ਕੁੱਟਿਆ ਗਿਆ ਬਾਹਰ, ਉਹਨਾਂ ਤੇ ਸੱਟਾਂ ਵੱਜੀਆਂ, ਉਹਨਾਂ ਦੇ ਮੈਡੀਕਲ ਹੋ ਗਏ ਤੇ ਪੁਲਿਸ ਕੋਲ ਸਾਰਾ ਰਿਕਾਰਡ ਵੀ ਅਸੀਂ ਦੇਤਾ, ਗੱਡੀਆਂ ਦੇ ਨੰਬਰ ਦੇ ਦਿੱਤੇ, ਪਰ ਪੁਲਿਸ FIR ਦਰਜ ਨਹੀਂ ਕਰਦੀ। ਇਹ ਹੈਗਾ ਤਾਜ਼ਾ ਮਾਮਲਾ। ਜੇ ਉਹ ਪੱਤਰਕਾਰ ਬਣ ਜਾਣਗੇ ਵਿਦਿਆਰਥੀ, ਜੇ ਅਸੀਂ ਆਮ ਪਬਲਿਕ ਤੇ ਪੁਲਿਸ ਉਹਨੂੰ ਇਨਸਾਫ ਨਾ ਦੇ ਸਕੀ ਤਾਂ ਉਹ ਲੋਕਾਂ ਦੇ ਮੁੱਦੇ ਕਿਵੇਂ ਚੱਕਣਗੇ? ਉਹ ਤਾਂ ਡਰ ਜਾਣਗੇ ਕਿ ਪੁਲਿਸ ਸਾਡਾ ਕੁਝ ਨਹੀਂ ਬਣ ਸਕਿਆ। ਇਹ ਤਾਂ ਹੈਗਾ ਤਾਜ਼ਾ ਮਾਮਲਾ। ਇਸ ਤੋਂ ਪਹਿਲਾ ਮਾਮਲਾ ਹੈਗਾ ਸੈਕਟਰ 17 ਦੇ ਵਿੱਚ ਇੱਕ ਗੁੰਡਾ ਜਿਹੜਾ ਟਰੈਵਲ ਏਜੰਟ ਹੈ, ਉਹ ਪੁਲਿਸ ਨੇ ਜੇਲ੍ਹ ਭੇਜਿਆ, ਲੋਕਾਂ ਠੱਗੀਆਂ ਮਾਰੀਆਂ, ਸਾਡੀ ਬਦੌਲਤ ਜੇਲ੍ਹ ਗਿਆ, 5-7 ਮਹੀਨੇ ਜੇਲ੍ਹ 'ਚ ਰਿਹਾ। ਮੈਂ ਖੁਦ ਪੱਤਰਕਾਰਾਂ ਦੇ ਵਫਦ ਨਾਲ ਐਸਐਸਪੀ ਸਾਹਿਬ ਨੂੰ ਮਿਲ ਕੇ ਗਿਆ ਤੇ ਅਖੀਰ ਨੂੰ ਐਸਐਸਪੀ ਸਾਹਿਬ ਤੇ ਨੀਚੇ ਵਾਲੀ ਪੁਲਿਸ ਨੇ ਉਹਨਾਂ ਗੁੰਡਿਆਂ ਨਾਲ ਮਿਲੀ ਭੁਗਤ ਕਰਕੇ, ਪੈਸੇ ਲੈ ਕੇ, ਸਿਫਾਰਸ਼ਾਂ ਪਵਾ ਕੇ ਉਹ ਸ਼ਿਕਾਇਤ ਵੀ ਦਾਖਲ ਦਫ਼ਤਰ ਇਹ ਸ਼ਰਮਨਾਕ ਤਰੀਕੇ ਨਾਲ ਕੀਤੀ ਹੈ ਕਿ ਇਹ ਪੱਤਰਕਾਰ ਨੇਮ ਐਂਡ ਫੇਮ ਵਾਸਤੇ ਕੰਮ ਕਰਦਾ। ਕੀ ਗੱਲ ਬਾਈ, ਜੇ ਪੱਤਰਕਾਰ ਦੇ ਕਦੇ ਗੁੰਡੇ ਆ ਕੇ ਹਮਲਾ ਕਰ ਦੇਣ, ਚੰਡੀਗੜ੍ਹ ਪੁਲਿਸ ਨੂੰ ਅਸੀਂ ਸੀਸੀਟੀਵੀ ਫੁਟੇਜ ਦੇ ਰਹੇ ਹਾਂ ਤੇ ਰਿਪਿਊਟਡ ਪੱਤਰਕਾਰ ਐਸਐਸਪੀ ਨਾਲ ਮੀਟਿੰਗ ਕਰਦੇ ਹਾਂ ਤੇ ਚੰਡੀਗੜ੍ਹ ਪੁਲਿਸ ਪੈਸੇ ਲੈ ਕੇ ਗੁੰਡਿਆਂ ਕੋਲੋਂ ਮਾਮਲੇ ਰਫੇ ਦਫੇ ਕਰ ਦੇਗੀ, ਫਿਰ ਉਹ ਪੱਤਰਕਾਰ ਸਾਡੇ ਆਮ ਜਨਤਾ ਦੇ ਮਾਮਲੇ ਨੂੰ ਲੋਕਾਂ ਦੀ ਕਚਹਿਰੀ 'ਚ ਕਿਵੇਂ ਲੈ ਕੇ ਜਾਣਗੇ? ਇਹ ਹੈਗਾ ਪੁਰਾਣਾ ਮਾਮਲਾ। ਤਾਜ਼ਾ ਮਾਮਲਾ, ਉਹ ਬੱਚੇ ਪੱਤਰਕਾਰਿਤਾ ਕਿਉਂ ਕਰਨਗੇ, ਕਿਉਂ ਪੱਤਰਕਾਰ ਬਣਨਗੇ ਜਿਨ੍ਹਾਂ ਦੇ ਹਮਲੇ ਹੋ ਗਏ, ਸੱਟਾਂ ਲੱਗ ਗਈਆਂ, ਟਾਂਕੇ ਲੱਗ ਗਏ ਤੇ ਚੰਡੀਗੜ੍ਹ ਪ੍ਰਸ਼ਾਸਨ ਗੁੰਡਿਆਂ ਦੀ ਨਾਲ ਮਿਲੀ ਭੁਗਤ ਕਰਕੇ ਪਰਚਾ ਦਰਜ ਨਾ ਕਰੇ? ਇਹ ਸ਼ਰਮਨਾਕ ਹੈ ਸਾਡੇ ਸਮਾਜ ਵਾਸਤੇ, ਸਾਡੇ ਸਮਾਜ ਦਾ ਨਿਘਾਰ ਹੈ। ਇਸ ਕਰਕੇ ਅਸੀਂ ਉਹਨਾਂ ਹੋਣਹਾਰ ਵਿਦਿਆਰਥੀਆਂ ਦੇ ਹੱਕ 'ਚ ਖੜ੍ਹੇ ਹਾਂ, ਅਸੀਂ ਪੱਤਰਕਾਰ ਭਾਈਚਾਰੇ ਦੇ ਹੱਕ 'ਚ ਖੜ੍ਹੇ ਹਾਂ ਕਿ ਪੁਲਿਸ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਕਰੇ ਔਰ ਪੁਲਿਸ ਚੰਡੀਗੜ੍ਹ ਦੀ ਆਪਣੇ ਆਪ ਨੂੰ ਰੱਬ ਨਾ ਸਮਝੇ। ਠੀਕ ਹੈ, ਜਦੋਂ ਗੁੰਡੇ ਇੱਥੇ ਲੋਕਾਂ ਨਾਲ ਠੱਗੀਆਂ ਮਾਰਦੇ ਟਰੈਵਲ ਏਜੰਟ ਸੈਕਟਰ 17 ਦੇ ਵਿੱਚ ਤੇ 34 ਦੇ ਵਿੱਚ, ਤਾਂ ਜੇ ਚਾਰ ਬੰਦੇ ਇਕੱਠੇ ਹੋ ਜਾਂਦੇ ਆ, ਆਹੀ ਚੰਡੀਗੜ੍ਹ ਪੁਲਿਸ ਕਹਿੰਦੀ ਹੈ ਤੁਸੀਂ ਇਹ ਧਰਨਾ ਨਹੀਂ ਕਰ ਸਕਦੇ, ਪਰਮਿਸ਼ਨ ਦਵਾਓ, ਤੇ ਲੋਕਾਂ ਨੂੰ ਭਜਾ ਦਿੰਦੀ ਹੈ। ਤੇ ਉਹ ਗੁੰਡਾਗਰਦੀ, ਉਹ ਠੱਗ ਲੋਕਾਂ ਨੂੰ ਠੱਗੀਆਂ ਮਾਰਦੇ ਆ ਤੇ ਅਸੀਂ ਤਾਂ ਇੱਥੇ ਬੋਲ ਵੀ ਨਹੀਂ ਸਕਦੇ ਇਹਨਾਂ ਠੱਗੀ ਦੇ ਸ਼ਿਕਾਰ। ਇਹ ਮੈਂ ਪ੍ਰੈਸ ਨੋਟ ਦੇ ਜੀ। ਹਾਂ, ਬਿਲਕੁਲ, ਐਸਐਸਪੀ ਸਾਹਿਬ ਨਾਲ ਗੱਲ ਵੀ ਹੋ ਲਈ ਹੈ ਕਈ ਵਾਰੀ, ਕੁਝ ਪੱਤਰਕਾਰ ਵੀਰਾਂ ਦੀ ਗੱਲ ਹੋ ਗਈ ਹੈ, ਸ਼ਿਕਾਇਤਾਂ ਹੋ ਗਈਆਂ, ਬੱਚੇ ਦਾਖਲ ਹੈ, ਮੈਡੀਕਲ ਹੋ ਗਿਆ, ਆਈਓ ਨਾਲ ਗੱਲਬਾਤ ਵੀ ਹੋ ਰਹੀ ਹੈ ਪੱਤਰਕਾਰਾਂ ਦੀ। ਉਹਦੇ ਨਾਮ ਜਿਹੜੇ, ਕਿਉਂਕਿ ਮੇਰੇ ਨਾ ਤਾਂ ਰਿਸ਼ਤੇਦਾਰ ਆ, ਨਾ ਮੇਰੇ ਦੋਸਤ ਹੈ, ਸਾਡੇ ਤੱਕ ਗੱਲ ਪਹੁੰਚੀ ਹੈ, ਅਸੀਂ ਉਹਨਾਂ ਦੇ ਹੱਕ 'ਚ ਖੜ੍ਹੇ ਹਾਂ। ਤੇ ਇੱਕ ਪੱਤਰਕਾਰ ਤੋਂ ਹੀ ਪੁਰਾਣੀ ਦੇ ਦੇ 7-8 ਮਹੀਨੇ ਹੋ ਗਏ, ਉਹਦੇ ਖਿਲਾਫ ਵੀ ਜਿਹੜਾ ਹਮਲੇ ਹੋਏ ਉਹਦੇ ਘਰ ਦੇ ਉੱਤੇ, ਉਹ ਵੀ ਪਰਚਾ ਦਰਜ ਨਹੀਂ ਕੀਤਾ। ਉਹ ਐਸਐਸਪੀ ਦੇ ਬਕਾਇਦਾ ਧਿਆਨ 'ਚ ਹੈ। ਮੈਂ ਖੁਦ ਐਸਐਸਪੀ ਸਾਹਿਬ ਨਾਲ ਮੀਟਿੰਗ ਕਰਕੇ ਗਿਆ ਸੀਨੀਅਰ ਪੱਤਰਕਾਰਾਂ ਨਾਲ ਚੰਡੀਗੜ੍ਹ ਦੇ ਨਾਲ। ਅਸੀਂ ਤਾਂ ਆਪਣੀ ਆਵਾਜ਼ ਡੀਜੀਪੀ ਚੰਡੀਗੜ੍ਹ ਪੁਲਿਸ ਤੱਕ ਪਹੁੰਚਾਉਣੀ ਆ। ਡੀਜੀਪੀ ਚੰਡੀਗੜ੍ਹ ਨੂੰ ਮੈਂ ਖੁਦ ਆਪਣੇ ਨੰਬਰ ਤੋਂ WhatsApp ਕਰ ਚੁੱਕਿਆ, ਇਹ ਐਸਐਸਪੀ ਦੇ ਧਿਆਨ 'ਚ ਪਹੁੰਚਾਉਣੀ ਹੈ। ਅਸੀਂ ਪੁਲਿਸ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ ਕਿ ਆਹ ਗੁੰਡਿਆਂ ਨਾਲ ਜਿਹੜੇ ਹੇਠਲੇ ਪੱਧਰ ਤੇ ਮਿਲੀ ਭੁਗਤ ਹੈ ਜਾਂ ਉੱਚੇ ਪੱਧਰ ਤੇ ਮਿਲੀ ਭੁਗਤ ਹੈ, ਉਹਨੂੰ ਬੰਦ ਕਰਕੇ ਬਣਦੇ ਪਰਚੇ ਦਰਜ ਕਰਕੇ ਇਨਸਾਫ ਦਿਓ ਤਾਂ ਕਿ ਲੋਕਾਂ ਦਾ ਚੰਡੀਗੜ੍ਹ ਪੁਲਿਸ 'ਚ ਵਿਸ਼ਵਾਸ ਥੋੜ੍ਹਾ ਹੋਰ ਬਣੇ।
ਤੇ ਕੋਈ ਉਹਦਾ ਨੁਮਾਇੰਦਾ ਐਸਐਸਪੀ ਦਾ ਆ ਕੇ ਸਾਡੇ ਕੋਲ ਮੈਮੋਰੰਡਮ ਲੈ ਲੇਗਾ, ਠੀਕ ਹੈ, ਨਹੀਂ ਤਾਂ ਕੋਈ ਨਹੀਂ। ਅਸੀਂ ਪਬਲਿਕ ਹੈ, ਅਸੀਂ ਕੋਈ ਗੁੰਡੇ ਨਹੀਂ ਹੈਗੇ, ਅਸੀਂ ਕ੍ਰਿਮੀਨਲ ਨਹੀਂ, ਸ਼ਾਂਤਮਈ ਪ੍ਰੋਟੈਸਟ ਕਰਾਂਗੇ। ਤੇ ਅਗਲੀ ਜੇ ਅੱਜ ਸਾਡਾ ਸਿਸਟਮ ਇਹ ਫੇਲ ਹੁੰਦਾ, ਅੱਗੇ ਅਗਲੇ ਦੇਖਾਂਗੇ ਅਸੀਂ ਕਰਨਾ ਕੀ ਹੈ। ਫਿਰ ਅਸੀਂ ਲੋਕਾਂ ਨੂੰ ਇਹ ਤੁਹਾਡੇ ਮੀਡੀਆ ਰਾਹੀਂ ਜਨਤਕ ਲੈ ਕੇ ਜਾਵਾਂਗੇ ਗੱਲਬਾਤ, ਲੋਕਾਂ ਨੂੰ ਹੋਰ ਇਕੱਠੇ ਕਰਾਂਗੇ ਚੰਡੀਗੜ੍ਹ ਪੁਲਿਸ ਦੇ ਖਿਲਾਫ।